ਇਸ ਸਮੇਂ ਪਟਿਆਲਾ ਤੋਂ ਇੱਕ ਵੱਡੀ ਖਬਰ ਸਾਹਮਣੇ ਆ ਰਹੀ ਹੈ। ਉਰੇ ਇੱਕ ਪੁਲਿਸ ਮੁਲਾਜ਼ਮਾਂ ਦੇ ਵੱਲੋਂ ਇੱਕ ਗੈਂਗਸਟਰ ਦੇ ਉੱਤੇ ਕਾਰਵਾਈ ਕਰਦਿਆਂ ਹੋਇਆਂ ਐਨਕਾਊਂਟਰ ਕੀਤਾ ਗਿਆ। ਤਸਵੀਰਾਂ ਵੀ ਤੁਸੀਂ ਵੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਪੁਲਿਸ ਮੁਲਾਜ਼ਮ ਇਸ ਸਮੇਂ ਸੈਂਪਲ ਜਿਹੜੇ ਨੇ ਉੱਥੋਂ ਮੌਕੇ ਤੋਂ ਭਰ ਰਹੇ ਨੇ। ਪੁਨੀਤ ਗੋਲਾ ਨਾਮ ਦਾ ਗੈਂਗਸਟਰ ਦੱਸਿਆ ਜਾ ਰਿਹਾ ਹੈ, ਜੋ ਕਿ ਬੜਾ ਹਾਈਲਾਈਟਡ ਗੈਂਗਸਟਰ ਸੀਗਾ, ਜਿਸ ਦੇ ਵੱਲੋਂ ਮੋਹਾਲੀ ਦੇ ਵਿੱਚ ਅਤੇ ਕਈ ਹੋਰ ਜ਼ਿਲ੍ਹਿਆਂ ਦੇ ਵਿੱਚ ਜਿਹੜੀ ਵਾਰਦਾਤਾਂ ਨੂੰ ਅੰਜਾਮ ਦਿੱਤਾ ਗਿਆ ਸੀਗਾ। ਕੁੱਲ ਪੰਦਰਾਂ ਮਾਮਲੇ ਜਿਹੜੇ ਨੇ ਉਹਨਾਂ ਨੂੰ ਜਿਹੜੇ ਮੁ- ਮੁਕੱਦਮੇ ਨੇ ਇਸ ਗੈਂਗਸਟਰ ਦੇ ਉੱਤੇ ਦਰਜ ਹੁੰਦੇ ਨੇ, ਜਿਸ ਦੇ ਚਲਦਿਆਂ ਅੱਜ ਪੁਲਿਸ ਦੇ ਵੱਲੋਂ ਜਦੋਂ ਇਹਨਾਂ ਨੂੰ ਇਨਫੋਰਮੇਸ਼ਨ ਮਿਲਦੀ ਹੈ ਤਾਂ ਇਸ ਉੱਤੇ ਵੱਡੀ ਕਾਰਵਾਈ ਕੀਤੀ ਜਾਂਦੀ ਹੈ, ਇਸ ਦਾ ਪਿੱਛਾ ਕੀਤਾ ਜਾਂਦਾ ਹੈ। ਜਦੋਂ ਇਹ ਇਸ ਸੜਕ ਦੇ ਉੱਤੇ ਪਹੁੰਚਦਾ ਹੈ ਤਾਂ ਉਸ ਉੱਤੇ ਗੋਲੀਆਂ ਚਲਾਈਆਂ ਜਾਂਦੀਆਂ, ਜਿਸ ਦੇ ਚਲਦਿਆਂ ਉਸ ਵੱਲੋਂ ਜਵਾਬੀ ਕ- ਅ, ਪੁਲਿਸ ਵੱਲੋਂ ਜਵਾਬੀ ਕਾਰਵਾਈ ਕੀਤੀ ਜਾਂਦੀ, ਜਿਸ ਦੇ ਚਲਦਿਆਂ ਇਸ ਉੱਤੇ ਵੀ ਫਾਇਰਿੰਗ ਕੀਤੀ ਜਾਂਦੀ ਹੈ। ਤਿੰਨ ਗੋਲੀਆਂ ਜਿਹੜੀਆਂ ਨੇ ਪੁਨੀਤ ਗੋਲਾ ਨਾਮ ਦੇ ਜਿਹੜੇ ਗੈਂਗਸਟਰ ਹੈ ਉਸ ਵੱਲੋਂ ਚਲਾਈਆਂ ਜਾਂਦੀਆਂ। ਇਸ ਦੇ ਨਾਲ ਹੀ ਜਿਹੜੇ ਪੁਲਿਸ ਮੁਲਾਜ਼ਮ ਨੇ ਉਹ ਤਾਂ ਜਵਾਬੀ ਕਾਰਵਾਈ ਕਰਦੇ ਹੋਏ ਉਸ ਉੱਤੇ ਫਾਇਰਿੰਗ ਕਰਦੇ ਨੇ ਤਾਂ ਉਹਦੇ ਗੋਲੀ ਲੱਗ ਜਾਂਦੀ ਹੈ। ਤਸਵੀਰਾਂ ਤੁਸੀਂ ਵੇਖ ਸਕਦੇ ਹੋ, ਇਸ ਮੋਟਰਸਾਈਕਲ ਦੇ ਉੱਤੇ ਜਿਹੜਾ ਉਹ ਗੈਂਗਸਟਰ ਹੈ ਸਵਾਰ ਹੁੰਦਾ ਹੈ, ਜਿਸ ਦੇ ਵੱਲੋਂ ਇੱਥੇ ਪ- ਜਦੋਂ ਆਪਣੀ ਜਾਨ ਬਚਾਉਣ ਦੇ ਲਈ ਭੱਜਿਆ ਜਾਂਦਾ ਤਾਂ ਇੱਥੇ ਜਦੋਂ ਪੁਲਿਸ ਵੱਲੋਂ ਉਸ ਨੂੰ ਇੱਕ ਵਾਰ ਵਾਰਨਿੰਗ ਦਿੱਤੀ ਜਾਂਦੀ ਹੈ ਕਿ ਸਰੈਂਡਰ ਕਰ ਦਿੱਤਾ ਜਾਵੇ, ਪਰ ਇਸ ਦੇ ਬਾਵਜੂਦ ਉਹ ਜਿਹੜਾ ਪੁਲਿਸ ਦਾ ਅ, ਪੁਲਿਸ ਦੇ ਹੀ ਉੱਤੇ ਗੋਲੀ ਚਲਾਉਣੀ ਸ਼ੁਰੂ ਕਰ ਦਿੰਦਾ, ਜਿਸ ਦੇ ਚਲਦਿਆਂ ਪੁਲਿਸ ਵੱਲੋਂ ਵੀ ਕਾਰਵਾਈ ਜਿਹੜੀ ਹੈ ਕੀਤੀ ਜਾਂਦੀ। ਇਸ ਸਮੇਂ ਜਿਹੜੇ ਐਸਪੀ ਸਾਹਿਬ ਨੇ ਉਹ ਸਾਡੇ ਨਾਲ ਮੌਜੂਦ ਹੈ, ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਆਖਰ ਕਿਸ ਤਰੀਕੇ ਦੇ ਨਾਲ ਅ, ਜਿਹੜੀ ਵਾਰਦਾਤ ਹੈ ਅੰਜਾਮ ਦੇਣ ਵਾਲੇ ਗੈਂਗਸਟਰ ਉੱਤੇ ਕਾਬੂ ਪਾਇਆ ਗਿਆ। ਸਰ, ਕਿਵੇਂ ਪਤਾ ਲੱਗਦਾ ਇੱਕ ਵਾਰੀ ਟਰੇਸ ਕਿਵੇਂ ਹੁੰਦਾ ਹੈ ਗੈਂਗਸਟਰ?
ਅ, ਇਹਨੂੰ ਸੀਆਈਏ ਪਟਿਆਲਾ ਤੇ ਕੋਤਵਾਲੀ ਪਟਿਆਲਾ ਦੀਆਂ ਟੀਮਾਂ ਕਾਫੀ ਟਾਈਮ ਤੋਂ ਫੋਲੋ ਕਰ ਰਹੀਆਂ ਸੀ। ਅੱਜ ਇਹਨਾਂ ਨੂੰ ਪਤਾ ਲੱਗਿਆ ਕਿ ਇਹਦੀ ਮੂਵਮੈਂਟ ਪਟਿਆਲਾ ਦੇ ਵਿੱਚ ਹੋ ਰਹੀ ਹੈ, ਤਾਂ ਜਦੋਂ ਇਹਨਾਂ ਨੂੰ ਇਨਫੋਰਮੇਸ਼ਨ ਆਈ, ਸਵਿਫਟਲੀ ਇਮੀਡੀਏਟਲੀ ਐਕਟਿੰਗ ਐਕਟ ਕਰਦੇ ਹੋਏ ਇਹਨਾਂ ਨੇ ਇਹਨੂੰ ਇੰਟਰਸੈਪਟ ਕੀਤਾ।
ਕਿੱਥੋਂ ਦੀ ਰਹਿਣ ਵਾਲਾ ਕਿੱਥੋਂ ਦਾ ਸੀਗਾ ਸਰ? ਦੱਸਿਆ ਜਾ ਰਿਹਾ ਕਾਫੀ ਮਾਮਲੇ ਉਹਦੇ ਉੱਤੇ ਦਰਜ ਨੇ, ਤੇ ਰਹਿਣ ਵਾਲਾ ਕਿੱਥੋਂ ਦਾ ਸੀ?
ਇਹ ਮਥੁਰਾ ਕਲੋਨੀ ਪਟਿਆਲਾ ਦਾ ਹੀ ਰਹਿਣ ਵਾਲਾ, ਪਰ ਇਹਦੇ ਤੇ ਵੱਖ-ਵੱਖ ਅਪਰਾਧਿਕ ਮਾਮਲੇ ਕਈ ਜ਼ਿਲ੍ਹਿਆਂ ਦੇ ਵਿੱਚ ਦਰਜ ਨੇ। ਪੰਦਰਾਂ ਟੋਟਲ ਇਹਦੇ ਖਿਲਾਫ ਸੈਂਸੇਸ਼ਨਲ ਕ੍ਰਾਈਮਸ ਨੇ, ਅਟੈਂਪਟ ਟੂ ਮਰਡਰ, ਮਰਡਰ, ਲੁੱਟ ਖੋਹ ਦੇ ਮੁਕੱਦਮੇ ਹੈਗੇ ਆ। ਅ, ਇੱਕ ਇਨਫੇਮਸ ਮੋਹਾਲੀ 'ਚ ਹੋਇਆ ਸੀਗਾ ਫਿੰਗਰ ਚੌਪਿੰਗ ਕਾਂਡ, ਉਹਦੇ ਵਿੱਚ ਵੀ ਅਕਿਊਜ਼ ਸੀਗਾ ਤੇ ਬੇਲ ਜੰਪ ਕੀਤੀ ਹੋਈ ਹੈ। ਤਾਂ ਇਹ ਰਾਜੀਵ ਰਾਜਾ ਗੈਂਗਸਟਰ ਹੈ, ਉਹਦੇ ਨਾਲ ਐਸੋਸੀਏਟਡ ਹੈ।
ਫਿਲਹਾਲ ਜਿਵੇਂ ਅੱਜ ਅ, ਬੜੀ ਸੁਨਸਾਨ ਰੋਡ ਹੈ ਜਿੱਥੇ ਮੌਜੂਦ ਹੈ, ਕੀ ਕੋਈ ਅ, ਕੋਈ ਜਿਹੜਾ ਕੋਈ ਵਾਰਦਾਤ ਦੀ ਤਾਕ ਵਿੱਚ ਇਹ ਬੈਠਾ ਸੀ ਇੱਥੇ ਜਦੋਂ ਤੁਹਾਨੂੰ ਇਨਫੋਰਮੇਸ਼ਨ ਮਿਲਦੀ?
ਬੇਸਿਕਲੀ ਇਹ ਭੱਜਿਆ ਹੋਇਆ ਕ੍ਰਿਮੀਨਲ ਹੈ, ਤਾਂ ਇਹਦੇ ਹਾਈਡ ਆਊਟ ਬਾਰੇ ਪਤਾ ਲੱਗਿਆ ਸੀਗਾ ਕਿ ਇਸ ਏਰੀਏ ਦੇ ਵਿੱਚ ਇਹ ਸਰਗਰਮ ਹੈ, ਐਕਟਿਵ ਹੈ, ਮੂਵਮੈਂਟ ਕਰ ਰਿਹਾ, ਤਾਂ ਉਹੀ ਰੂਟ ਫੋਲੋ ਕਰ ਰਿਹਾ ਸੀ ਜਿੱਥੇ ਇਹਨੂੰ ਪੁਲਿਸ ਟਰੈਕ ਨਾ ਕਰ ਪਾਵੇ। ਤਾਂ ਇਨਫੋਰਮੇਸ਼ਨ ਪੂਰੀ ਰੀਜ਼ਨੇਬਲ ਸੀਗੀ, ਕ੍ਰੈਡੀਬਲ ਸੀਗੀ, ਉਹਦੇ ਬੇਸ ਤੇ ਅਸੀਂ ਇਹਨੂੰ ਟਰੈਕ ਕਰ ਪਾਏ।
ਹਥਿਆਰ ਵਰਤੇ ਗਏ, ਹਥਿਆਰ ਕਿਹੜਾ ਵਰਤਿਆ ਗਿਆ? ਜਦੋਂ ਪੁਲਿਸ ਵੱਲੋਂ ਉਹਨੂੰ ਵਾਰਨਿੰਗ ਦਿੱਤੀ ਜਾਂਦੀ ਹੈ ਉਦੋਂ ਫਾਇਰਿੰਗ ਕਰਦਾ, ਕਿਹੜੇ ਕ- ਵ- ਜਿਹੜਾ ਵੈਪਨ ਸੀ ਇਸ ਕੋਲ?
ਇਸ ਕੋਲ ਇੱਕ ਬੱਤੀ ਬੋਰ ਦਾ ਪਿਸਟਲ, ਜੋ ਦੇਸੀ ਪਿਸਟਲ ਜਾਪਦਾ ਹੈ, ਉਹ ਸੀਗਾ ਮੌਕੇ ਤੇ। ਤਿੰਨ ਖੋਲ ਜਿਹੜੇ ਬਰਾਮਦ ਹੋਏ ਆ, ਤਿੰਨ ਤਿੰਨ ਫਾਇਰ ਨੇ, ਤਿੰਨ ਚਾਰ ਫਾਇਰ ਨੇ ਕੀਤੇ ਹੈਗਾ ਪੁਲਿਸ ਪਾਰਟੀ ਦੇ ਜੀ।
ਫਿਲਹਾਲ ਕਿਹੋ ਜਿਹੀ ਸਥਿਤੀ ਹੈ ਉਸਦੀ ਜਦੋਂ ਗੋਲੀਆਂ ਲੱਗਦੀਆਂ ਉਸ ਤੋਂ ਬਾਅਦ ਕਿੱਥੇ ਹੁਣ?
ਹੁਣ ਉਹ ਮੈਡੀਕਲ ਐਗਜ਼ਾਮਿਨ ਐਗਜ਼ਾਮਿਨ ਹੋ ਰਿਹਾ ਉਹਦਾ, ਜੇਰੇ ਇਲਾਜ ਹੈਗਾ ਹਸਪੀਟਲ ਰਜਿੰਦਰਾ ਦੇ ਵਿੱਚ।
ਬਹੁਤ ਬਹੁਤ ਧੰਨਵਾਦ ਸਰ। ਅ, ਸਾਡੇ ਨਾਲ ਐਸਪੀਡੀ ਯੋਗੇਸ਼ ਸ਼ਰਮਾ ਜਿਹੜੇ ਨੇ ਮੌਜੂਦ ਸਨ। ਮੌਕੇ ਦੇ ਉੱਤੇ ਜਦੋਂ ਐਨਕਾਊਂਟਰ ਹੁੰਦਾ ਤਾਂ ਇੱਥੇ ਮੌਕੇ ਦੇ ਉੱਤੇ ਪਹੁੰਚਦੇ ਨੇ, ਜਿਨ੍ਹਾਂ ਵੱਲੋਂ ਪੂਰੀ ਕਾਰਵਾਈ ਦੇ ਉੱਤੇ ਨਜ਼ਰ ਰੱਖੀ ਜਾਂਦੀ ਹੈ, ਕਿਉਂਕਿ ਜਿਹੜਾ ਗੈਂਗਸਟਰ ਦੱਸਿਆ ਜਾ ਰਿਹਾ ਹੈ ਬੇਹੱਦ ਹੀ ਜਿਹੜਾ ਐਕਟਿਵ ਗੈਂਗਸਟਰ ਸੀਗਾ, ਜਿਸ ਵੱਲੋਂ ਕਈ ਵਾਰਦਾਤਾਂ ਨੂੰ ਅੰਜਾਮ ਦਿੱਤਾ ਗਿਆ ਹੈ। ਫਿਲਹਾਲ ਜੇ ਗੱਲ ਕਰੀਏ ਤਾਂ ਪੰਦਰਾਂ ਤੋਂ ਵੱਧ ਮਾਮਲੇ ਜਿਹੜੇ ਨੇ ਇਸ ਗੈਂਗਸਟਰ ਦੇ ਉੱਤੇ ਦਰਜ ਦੱਸੇ ਜਾ ਰਹੇ ਨੇ, ਜਿਸ ਦੇ ਉੱਤੇ ਜਿਸ ਦੇ ਚਲਦਿਆਂ ਹੋਇਆਂ ਅ, ਅੱਜ ਪੁਲਿਸ ਵੱਲੋਂ ਟਰੇਸ ਕੀਤਾ ਜਾਂਦਾ ਤੇ ਇਸ ਉੱਤੇ ਜਿਹੜੀ ਆ ਕਾਰਵਾਈ ਹੈ ਉਹ ਕੀਤੀ ਜਾਂਦੀ ਹੈ। ਪਟਿਆਲਾ ਤੋਂ ਪ੍ਰਭਸਿਮਰਨ ਸਿੰਘ ਦੀ ਰਿਪੋਰਟ, ਕੈਮਰਾ ਪਰਸਨ ਮਨਿੰਦਰ ਦੇ ਨਾਲ the unmute.
ਪੁਨੀਤ ਅ, ਪੁਨੀਤ ਸਿੰਘ ਨਾਮ ਦਾ ਜਿਹੜਾ ਵਿਅਕਤੀ ਹੈ, ਇਹਨੂੰ ਗੋਲਾ ਵੀ ਕਹਿੰਦੇ ਆ, ਪੁਨੀਤ ਗੋਲਾ, ਤੇ ਇਹ ਬੇਸਿਕਲੀ ਕ੍ਰਿਮੀਨਲ ਐਲੀਮੈਂਟ ਹੈ ਜੀ। ਇਹ ਸਾਨੂੰ ਮਰਡਰ ਕੇਸ ਦੇ ਵਿੱਚ, ਤੇਜਪਾਲ ਨਾਮ ਦੇ ਵਿਅਕਤੀ ਦਾ ਇੱਕ ਮਰਡਰ ਹੋਇਆ ਸੀਗਾ ਪਟਿਆਲਾ, ਕੋਤਵਾਲੀ ਪਟਿਆਲਾ ਦੇ ਵਿੱਚ, ਉਹਦੇ ਵਿੱਚ ਵਾਂਟਡ ਸੀਗਾ। ਇਸ ਤੋਂ ਇਲਾਵਾ ਪੰਦਰਾਂ ਹੋਰ ਮੁਕੱਦਮੇ ਨੇ, ਸੈਂਸੇਸ਼ਨਲ ਕ੍ਰਾਈਮਸ ਨੇ, ਜਿਨ੍ਹਾਂ ਦੇ ਵਿੱਚ ਇਹ ਵਾਂਟਡ ਹੈ, ਜਿਨ੍ਹਾਂ ਦੇ ਵਿੱਚੋਂ ਇੱਕ ਇਨਫੇਮਸ ਫਿੰਗਰ ਚੋਪਿੰਗ ਕਾਂਡ ਹੋਇਆ ਸੀਗਾ ਮੋਹਾਲੀ ਵਿਖੇ, ਤਾਂ ਉਹਦੇ ਵਿੱਚ ਵੀ ਇਹ ਅਕਿਊਜ਼ ਸੀਗਾ, ਜਿਹਦੇ 'ਚ ਇਹਨੇ ਬੇਲ ਜੰਪ ਕੀਤੀ ਹੋਈ ਹੈ। ਤਾਂ ਡੈਸਪਰੇਟ ਕ੍ਰਿਮੀਨਲ ਸੀਗਾ ਇਹ, ਰਾਜੀਵ ਰਾਜਾ ਗੈਂਗ ਜਿਹੜਾ ਹੈਗਾ ਉਹਦੇ ਨਾਲ ਐਸੋਸੀਏਟਡ ਹੈ। ਤੇ ਅੱਜ ਅ, ਪਟਿਆਲਾ ਕੋਤਵਾਲੀ ਪਟਿਆਲਾ ਦੀ team, S H O Harjinder Singh, C I A Patiala inspector Saminder Singh the team ਨੂੰ ਇਨਫੋਰਮੇਸ਼ਨ ਆਈ ਕਿ ਇਹਦੀ ਮੂਵਮੈਂਟ ਇਸ ਏਰੀਆ ਦੇ ਵਿੱਚ ਹੋ ਰਹੀ ਹੈ, ਜਿਹਦੀ ਇਨਫੋਰਮੇਸ਼ਨ ਦੇ ਬੇਸ ਤੇ ਉਹਨਾਂ ਨੇ ਸਵਿਫਟਲੀ ਐਕਟ ਕਰਦੇ ਹੋਏ ਇੱਥੇ ਇਹਨੂੰ ਇੰਟਰਸੈਪਟ ਕੀਤਾ। ਇੰਟਰਸੈਪਟ ਕਰਨ ਤੋਂ ਬਾਅਦ ਇਹਨੂੰ ਸਰੈਂਡਰ ਕਰਨ ਲਈ ਕਿਹਾ ਗਿਆ, ਪਰ ਸਰੈਂਡਰ ਕਰਨ ਦੀ ਬਜਾਏ ਇਹਨੇ ਭੱਜਣ ਦੀ ਕੋਸ਼ਿਸ਼ ਕਰਦੇ ਹੋਏ ਪੁਲਿਸ ਪਾਰਟੀ ਤੇ ਫਾਇਰ ਕੀਤਾ, ਤਿੰਨ ਫਾਇਰ ਕੀਤੇ। ਤਾਂ ਜਵਾਬੀ ਫਾਇਰ ਦੇ ਵਿੱਚ ਇਹਦੇ ਤੇ ਲੈਗਸ ਤੇ ਬੁਲਟ ਇੰਜਰੀਜ਼ ਹੋਈਆਂ ਤੇ ਇਹ ਜ਼ੇਰੇ ਇਲਾਜ ਹੈ ਹੁਣ ਰਜਿੰਦਰਾ ਹਸਪੀਟਲ। ਤੇ ਅਕੋਰਡਿੰਗਲੀ ਸਾਡੇ ਦੋ ਮੈਸੇਜ ਨੇ ਇਹਦੇ ਵਿੱਚ ਇਸ ਘਟਨਾ ਸੰਬੰਧਿਤ। ਪਹਿਲਾ ਮੈਸੇਜ ਹੈਗਾ ਫਾਰ ਪਟਿਆਲਾ ਰੈਜ਼ੀਡੈਂਟਸ ਕਿ ਪਟਿਆਲਾ C M Punjab, D G P Punjab, D I G Patiala range ਤੇ ਐਸਐਸਪੀ ਪਟਿਆਲਾ ਦੀ ਕਮਾਂਡ ਹੇਠ ਪਟਿਆਲਾ ਪੁਲਿਸ ਪੂਰੀ ਤਰ੍ਹਾਂ ਸਤਰਕ ਹੈ, ਪ੍ਰੋਐਕਟਿਵ ਹੈ to ensure safety and security of Patiala residents. Second message stern warning ਹੈਗੀ ਆ ਅਗੇਂਸਟ ਗੈਂਗਸਟਰਸ, ਕ੍ਰਿਮੀਨਲ ਐਲੀਮੈਂਟਸ ਕਿ ਜ਼ੀਰੋ ਟੋਲਰੈਂਸ ਹੈ ਫਾਰ ਗੈਂਗਸਟਰਿਜ਼ਮ ਜਾਂ ਬਦਮਾਸ਼ੀ। ਜੇ ਕੋਈ ਵੀ ਇਸ ਤਰੀਕੇ ਦੀ ਐਕਟੀਵਿਟੀ 'ਚ ਇੰਡਲਜ ਹੋਏਗਾ, ਕਰੇਗਾ, ਅ, ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰੇਗਾ, ਤਾਂ ਉਹਦੇ ਨਾਲ ਸਖਤੀ ਨਾਲ ਡੀਲ ਕੀਤਾ ਜਾਏਗਾ।
ਨਹੀਂ ਤੇ ਕਿੰਨੇ ਮਾਮਲੇ ਦਰਜ ਸੀ?
ਪੰਦਰਾਂ, ਟੋਟਲ ਪੰਦਰਾਂ ਮੁਕੱਦਮੇ ਦਰਜ।
ਫਾਇਰ ਕਿੰਨੇ ਹੋਏ ਸਰ?
ਤਿੰਨ ਤਿੰਨ ਫਾਇਰ ਇਹਨੇ ਇਹਦੇ ਵੱਲੋਂ ਕੀਤੇ ਗਏ ਆ, ਤਿੰਨ ਚਾਰ ਫਾਇਰ ਜਿਹੜੇ ਹੈਗੇ ਪੁਲਿਸ ਪਾਰਟੀ ਨੇ ਕੀਤੇ ਆ।
ਇਹਨੂੰ ਕਿੰਨੀਆਂ ਗੋਲੀਆਂ ਲੱਗੀਆਂ?
ਇਹ ਇਹ ਬੁਲੇਟ ਇੰਜਰੀਜ਼ ਇਹਦੇ ਦ- ਦੋਨੋਂ ਲੈਗਸ ਤੇ ਇੰਜਰੀਜ਼ ਹੋਈਆਂ। ਬਾਕੀ ਜਦੋਂ ਮੈਡੀਕਲ ਐਗਜ਼ਾਮੀਨੇਸ਼ਨ ਹੋਏਗਾ ਤਾਂ ਉਸ ਤੋਂ ਕਲੀਅਰ ਹੋਏਗਾ ਕਿ ਨਹੀਂ।
ਇਹ ਇਕੱਲਾ ਸੀ ਸਰ?
ਇਹ ਇਕੱਲਾ ਸੀ।
ਐਸਪੀ ਸਾਹਿਬ, ਇੱਕ ਕਹਿੰਦੇ ਮੋਹਾਲੀ ਦਾ ਵੀ ਕੋਈ ਲਿੰਕ ਹੈ ਇਹਦੇ ਨਾਲ, ਕੋਈ ਹਥਿਆਰਾਂ ਦੀ ਸਪਲਾਈ ਨੂੰ ਲੈ ਕੇ ਵੀ ਕੋਈ ਇਦਾਂ ਦਾ ਕੋਈ ਲਿੰਕ ਹੈਗੀ?
ਅ, ਇਹ ਇਹਦੇ ਤੇ ਐਕਚੁਅਲੀ ਪੰਦਰਾਂ ਮੁਕੱਦਮੇ ਦਰਜ ਨੇ। ਅ, ਜ਼ਿਆਦਾਤਰ ਜਿਹੜੇ ਮੁਕੱਦਮੇ ਹੈਗੇ ਆ ਉਹ ਰਿਲੇਟਡ ਟੂ ਜਿਹੜੇ ਵਾਇਲੈਂਸ ਨਾਲ ਰਿਲੇਟਡ ਨੇ, ਅ, ਜਿਵੇਂ ਕਿ ਅਟੈਂਪਟ ਟੂ ਮਰਡਰ, ਮਰਡਰ। ਮੋਹਾਲੀ ਦੇ ਵਿੱਚ ਇੱਕ ਚੋਪਿੰਗ, ਫਿੰਗਰ ਚੌਪ ਕਰਨ ਵਾਲਾ ਇੱਕ ਮਾਮਲਾ ਦ- ਹੋਇਆ ਸੀਗਾ, ਉਹਦੇ ਵਿੱਚ ਵੀ ਇਹ ਅਕਿਊਜ਼ ਸੀ। ਅ, ਉਹਦੇ 'ਚ ਇਹਨੇ ਬੇਲ ਜੰਪ ਕੀਤੀ ਹੋਈ ਹੈ। ਉਹਦੇ ਵਿੱਚ ਵੀ ਮਤਲਬ ਸੈਂਸੇਸ਼ਨਲ ਕ੍ਰਾਈਮ ਜਿਹੜੇ ਇਹਦੇ ਖਿਲਾਫ ਦਰਜ ਸੀਗੇ।
ਇੱਕ ਕਹਿੰਦੇ ਹਥਿਆਰਾਂ ਦੇ ਨਾਲ ਵੀ ਕੋਈ ਲਿੰਕ ਸੀਗਾ ਜੀ ਇਸ ਦਾ ਕੋਈ ਹੈ?
ਰਹਿਣ ਵਾਲਾ ਕਿੱਥੇ ਦਾ ਜੀ ਇਹ?
ਆਰਮਜ਼ ਐਕਟ ਦੇ ਵੀ ਮੁਕੱਦਮੇ ਇਹਦੇ ਤੇ ਦਰਜ ਹੈਗੇ ਆ। ਬਾਕੀ ਇਹਨੂੰ ਫਰਦਰ ਜਦੋਂ ਅਸੀਂ ਅ, ਪੁੱਛਗਿੱਛ ਕਰਾਂਗੇ ਤਾਂ ਉਹਦੇ ਤੋਂ ਕਲੀਅਰ ਹੋ ਪਾਏਗਾ ਕਿ ਇਹ
ਕੋਈ ਕੋਈ ਵਾਰਦਾਤ ਨੂੰ ਅੰਜਾਮ ਦੇਣਾ ਚਾਹੁੰਦੇ ਜਾਂ
ਅ, ਇਹ ਇਨਪੁਟ ਸੀਗੀਆਂ ਕਿ ਇਹ ਪਟਿਆਲਾ ਦੇ ਵਿੱਚ ਦੁਬਾਰਾ ਬੇਸਿਕਲੀ ਐਕਟਿਵ ਹੋਇਆ।